ਕੀ ਨਾਮ ਸ਼ੇਰਾ ਤੇਰਾ? ਰੌਣਕ ਸਿੰਘ। ਤਾਈਓ ਰੌਣਕ ਬਹੁਤ ਤੇਰੇ ਚਿਹਰੇ ਤੇਰੇ ਤੇ। ਤੇਰਾ ਕੀ ਨਾਮ ਹੈ?
ਸਿਦਕ।
ਕੀ ਨਾਮ ਮੇਰਾ?
ਸਿਦਕ, ਸਿਦਕ।
ਸਿਦਕ ਸਿੰਘ। ਨਾਮ ਸਿਦਕਵੀਰ ਸਿੰਘ। ਤੇਰਾ ਨਾਮ ਤੇ ਚੁਣ ਕੇ ਰੱਖਿਆ ਘਰਦਿਆਂ ਨੇ। ਸਿਦਕ ਰੱਖ ਪਰ। ਤੁਹਾਡਾ ਪੁੱਤ ਹੈ? ਇੱਧਰ ਆਇਓ ਭੈਣ ਜੀ, ਇੱਧਰ ਆਓ। ਇਹਦੇ ਕੇਸ ਰਖਾਓ। 7 ਤੇ 9 ਸਾਲ ਦੀ ਉਮਰ ਚ ਸ਼ਹੀਦੀਆਂ ਹੋਈਆਂ ਇੱਥੇ। ਉਹ ਕਹਿੰਦੇ ਸਿੱਖੀ ਛੱਡ ਦੋ, ਛੱਡੀ ਨਹੀਂ। ਚਿਣਨਾ ਪ੍ਰਵਾਨ ਕੀਤਾ, ਸ਼ਹੀਦ ਹੋਣਾ ਆਪਾਂ। ਇਹ ਮੈਨੂੰ ਚੰਗਾ ਲੱਗਾ, ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਬੱਚਿਆਂ ਨੂੰ ਲਿਆਏ ਹੋ। ਨਾਮ ਵੀ ਬੜਾ ਸੋਹਣਾ, ਪਰ ਇਹਨੂੰ ਸਿਦਕ ਚ ਪਾਓ ਨਾ। ਉਹ ਤਾਂ ਹੁਣ ਮੰਮੀ ਨੂੰ ਕਹਿਣਾ ਮੈਂ ਕੇਸ ਨਹੀਂ ਕਟਾਉਣੇ, ਐ ਪਟਕਾ ਬੰਨ੍ਹ ਕੇ ਆਉਣਾ ਅਗਲੀ ਵਾਰ ਸਾਲ। ਉਹ ਤੋਂ ਬਾਅਦ ਤੂੰ ਜਵਾਨ ਹੋਣਾ, ਫਿਰ ਦਸਤਾਰ ਸਜਾ ਕੇ ਆਉਣੀ, ਠੀਕ ਆ? ਭੈਣ ਜੀ ਦੇ ਕੇਸ ਨਹੀਂ ਕੱਟਣੇ। ਨਾਮ ਸੋਹਣਾ। ਕਿੰਨੇ ਭੈਣ ਭਰਾ ਹੋ? ਇਹ ਤੇਰਾ ਭਰਾ ਹੀ ਆ? ਤੂੰ ਪੁੱਤ ਇਹਦੇ ਕੇਸ ਰਖਾ। ਤੂੰ ਛੋਟਾ ਵਾ? ਤੂੰ ਰੌਣਕ ਸਿੰਘ, ਇਹਨੂੰ ਮੈਂ ਇੱਥੇ ਵੀ ਰੌਣਕ ਲਿਆਉਣੀ ਇਹਦੇ।